ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਦੀ ਬਾਣੀ। ਸਲੋਕ। ਕਬੀਰ ਮੁਕਤਿ ਦੁਆਰਾ ਸੰਕੁੜਾ ਰਾਈ ਦਸਵੈ ਭਾਈ। ਮਨ ਤਉ ਮੈਗਲ ਹੋਇ ਰਹਾ ਨਿਕਸਿਆ ਕਿਉ ਕਰ ਜਾਈ। ਭਗਤ ਕਬੀਰ ਜੀ ਕਹਿੰਦੇ ਹਨ, ਇਹ ਜੀਵ ਮੁਕਤੀ ਦੇ ਆਖਰੀ ਪੌੜੀ ਦੇ ਉੱਪਰ ਖੜਾ ਹੈ, ਜਿਹੜਾ ਇਹ 84 ਲੱਖ ਜੂਨੀ ਦੇ ਵਿੱਚੋਂ ਇੱਕ ਮਨੁੱਖਾ ਜੂਨੀ ਮਿਲੀ ਹੈ, ਇਹ ਮੁਕਤ ਪਾਉਣ ਵਾਸਤੇ, ਪਰਮਾਤਮਾ ਨੂੰ ਪਾਉਣ ਵਾਸਤੇ ਮਿਲੀ ਹੈ। ਪਰ ਮੁਕਤੀ ਕੀ ਹੈ? ਭਗਤ ਕਬੀਰ ਜੀ ਕਹਿੰਦੇ, ਕਬੀਰ ਮੁਕਤ ਦੁਆਰਾ ਸੁੰਕੜਾ, ਬੜਾ ਸੁੰਕੜਾ ਭਾਵ ਹੈ ਬਰੀਕ, ਸੁੰਗੜਿਆ ਹੋਇਆ, ਬਹੁਤ ਬਰੀਕ ਹੈ। ਐਵੇਂ ਨਹੀਂ ਮੁਕਤੀ ਮਿਲਦੀ ਛੇਤੀ। ਕਿੰਨਾ ਕੁ ਬਰੀਕ ਹੈ? ਕਹਿੰਦੇ ਰਾਈ ਦਸਵੇਂ ਭਾਈ। ਰਾਈ ਦਾ ਇੱਕ ਬੀਜ ਹੁੰਦਾ ਹੈ ਸਰ੍ਹੋਂ ਦੇ ਦਾਣੇ ਵਰਗਾ, ਜਿਹੜੇ ਅਚਾਰ ਵਾਸਤੇ ਜ਼ਿਆਦਾ ਵਰਤਿਆ ਜਾਂਦਾ ਹੈ। ਰਾਈ ਦਸਵੇਂ ਭਾਈ, ਜੇ ਰਾਈ ਦਾ 10ਵਾਂ ਹਿੱਸਾ ਕਰੀਏ ਤਾਂ ਕਿੰਨਾ ਕੁ ਹਿੱਸਾ ਰਹਿ ਜਾਊਗਾ ਉਸ ਬੀਜ ਦਾ? ਭਾਵ ਇੱਕ ਦ੍ਰਿਸ਼ਟਾਂਤ ਕੀਤਾ ਹੈ, ਉਦਾਹਰਨ ਦੇਣੀ ਕੀਤੀ ਹੈ। ਰਾਈ ਦਸਵੇਂ ਭਾਈ, ਜਿਵੇਂ ਰਾਈ ਦਾ 10ਵਾਂ ਹਿੱਸਾ ਹੋਵੇ, ਇੰਨਾ ਬਰੀਕ ਹੋ ਜਾਵੇ। ਕਹਿੰਦੇ ਮੁਕਤ ਦੁਆਰਾ ਐਵੇਂ ਜਿਵੇਂ ਬੜਾ ਬਰੀਕ ਹੈ ਤੇ ਬੜਾ ਸੁੰਗੜਿਆ ਹੋਇਆ ਹੈ, ਬਹੁਤ ਜ਼ਿਆਦਾ ਛੋਟਾ ਹੈ। ਮਨ ਤਉ ਮੈਗਲ ਹੋਇ ਰਹਾ। ਮਨ ਕੀ ਹੈ? ਜਿਹੜਾ ਸਾਡੇ ਅੰਦਰ ਸੰਕਲਪ ਤੇ ਵਿਕਲਪ, ਮਾੜੀਆਂ ਚੰਗੀਆਂ ਸੋਚਾਂ ਸੋਚਣ ਵਾਲਾ, ਇੱਧਰ ਉੱਧਰ ਦੌੜਨ ਵਾਲਾ, ਇਹਨੂੰ ਮਨ ਕਹਿੰਦੇ ਨੇ। ਤ੍ਰਿਸ਼ਨਾ ਲੱਗੀ ਹੋਈ ਹੈ ਜਿਸ ਨੂੰ, ਵਿਕਾਰ ਲੱਗੇ ਹੋਏ ਨੇ ਜਿਸ ਨੂੰ, ਉਹ ਮਨ ਹੈ। ਮਨ ਤਉ ਮੈਗਲ ਹੋਇ ਰਹਾ। ਮਨ ਮੈਗਲ ਦਾ ਭਾਵ ਹੈ ਹਾਥੀ ਬਣਿਆ ਫਿਰਦਾ ਭਾਈ। ਹਾਥੀ ਹੋਣ ਦਾ ਭਾਵ ਕੀ ਹੈ? ਆਪਣੇ ਆਪ ਨੂੰ ਵੱਡਾ ਕਹਾਉਣਾ ਹੈ। ਮਨ ਤਉ ਮੈਗਲ ਹੋਇ ਰਹਾ, ਨਿਕਸਿਆ ਕਿਉ ਕਰ ਜਾਈ। ਹੁਣ ਜਿਹੜਾ ਮੁਕਤੀ ਹੈ, ਉਹ ਰਾਈ ਦੇ 10ਵੇਂ ਹਿੱਸੇ ਦੇ ਸਮਾਨ ਹੈ, ਬਰੀਕ ਹੈ ਤੇ ਹਾਥੀ ਬਣਿਆ ਫਿਰਦਾ ਮਨ ਜਿਹੜਾ। ਤੇ ਹੁਣ ਇਹ ਨਿਕਲੇ ਕਿਵੇਂ ਉਸ ਵਿੱਚ? ਜੇ ਕਹੀਏ ਵੀ ਸੂਈ ਦੇ ਨੱਕੇ ਵਿੱਚ ਦੀ ਹਾਥੀ ਕੱਢਣਾ ਹੈ, ਇਹ ਅਸੰਭਵ ਹੈ, ਹੋ ਨਹੀਂ ਸਕਦਾ। ਤਾਂ ਇਹ ਮਨ ਜਿਹੜਾ ਹਾਥੀ ਬਣਿਆ ਫਿਰਦਾ ਹੈ ਤੇ ਮੁਕਤ ਕਿਵੇਂ ਹੋਵੇ? ਮਨ ਤਉ ਮੈਗਲ ਹੋਇ ਰਹਾ, ਨਿਕਸਿਆ ਕਿਉ ਕਰ ਜਾਈ। ਹੁਣ ਮੁਕਤੀ ਬਰੀਕ ਹੈ ਤੇ ਮਨ ਹਾਥੀ ਬਣਿਆ ਫਿਰਦਾ ਹੈ, ਫਿਰ ਇਹਨੂੰ ਮੁਕਤੀ ਕਿਵੇਂ ਮਿਲੇ ਭਾਈ? ਹੁਣ ਅੱਗੇ ਭਗਤ ਕਬੀਰ ਜੀ ਦੱਸਦੇ ਨੇ, ਐਸਾ ਸਤਿਗੁਰ ਜੇ ਮਿਲੈ, ਐਸਾ ਭਾਵ ਹੈ ਵੀ ਐਸਾ ਪਵਿੱਤਰ ਆਤਮਾ ਕੋਈ ਪਰਮੇਸ਼ਰ ਨਾਲ ਮਿਲਿਆ ਹੋਵੇ, ਪ੍ਰਭੂ ਨਾਲ ਮਿਲਿਆ ਹੋਵੇ, ਕਾਮ ਕ੍ਰੋਧ ਲੋਭ ਹੰਕਾਰ ਤੋਂ ਦੂਰ ਹੋਵੇ, ਵਿਸ਼ੇ ਵਿਕਾਰਾਂ ਤੋਂ ਦੂਰ ਹੋਵੇ, ਸਤ ਸੰਤੋਖ ਦਇਆ ਧਰਮ ਨਾਲ ਲੱਦਿਆ ਹੋਵੇ, ਭਰਿਆ ਹੋਵੇ, ਮਨ ਉਹਦਾ ਹਿਰਦਾ ਭਰਿਆ ਹੋਵੇ ਦਇਆ ਦੇ ਨਾਲ। ਐਸਾ ਭਾਵ ਹੈ। ਐਸਾ ਦਾ ਭਾਵ ਹੈ ਚੰਗਾ ਕੋਈ ਪਵਿੱਤਰ ਆਤਮਾ। ਐਸਾ ਸਤਿਗੁਰ ਜੇ ਮਿਲੇ, ਜੇ ਮਿਲ ਜਾਵੇ ਕੋਈ ਐਸਾ ਸਤਿਗੁਰ, ਕੋਈ ਪਵਿੱਤਰ ਆਤਮਾ, ਉੱਚੀ ਆਤਮਾ, ਪ੍ਰਭੂ ਨਾਲ ਮਿਲੀ ਹੋਈ ਆਤਮਾ, ਤੁਠਾ ਕਰੇ ਪਸਾਉ, ਤੁਠਾ ਹੋ ਕੇ ਮਿਹਰ ਕਰ ਦੇਵੇ, ਦਇਆ ਵਿੱਚ ਆ ਕੇ ਕਿਰਪਾ ਕਰ ਦੇਵੇ। ਫਿਰ ਕੀ ਹੁੰਦਾ ਹੈ? ਮੁਕਤ ਦੁਆਰਾ ਮੋਕਲਾ ਸਹਜੇ ਆਵੋ ਜਾਉ। ਜਿਹੜਾ ਮੁਕਤੀ ਦਾ ਦੁਆਰਾ ਭਾਈ, ਇੰਨਾ ਮੋਕਲਾ ਦਾ ਭਾਵ ਹੈ ਇੰਨਾ ਖੁੱਲ੍ਹਾ ਹੋ ਜਾਣਾ ਹੈ, ਇੰਨਾ ਸੁਖਾਲਾ ਹੋ ਜਾਣਾ, ਸੁਖੈਨ ਹੋ ਜਾਣਾ ਹੈ, ਸਹਜੇ ਹੀ ਇਹ ਜੀਵ ਮੁਕਤ ਹੋ ਜਾਣਾ ਹੈ, ਮੁਕਤੀ ਦੇ ਦਰ ਨੂੰ ਪ੍ਰਵਾਨ ਹੋ ਜਾਣਾ ਹੈ। ਮਹੱਲਾ ਤੀਜਾ, ਗੁਰੂ ਅਮਰਦਾਸ ਮਹਾਰਾਜ ਜੀ ਸੰਬੋਧਨ ਕਰਦੇ। ਨਾਨਕ ਮੁਕਤ ਦੁਆਰਾ ਅਤਿ ਨੀਕਾ। ਮੁਕਤੀ ਦਾ ਅਤਿ ਦਾ ਭਾਵ ਹੈ ਬਹੁਤ ਜ਼ਿਆਦਾ, ਨੀਕਾ ਬੜਾ ਬਰੀਕ ਛੋਟਾ। ਨਾਨਾ ਹੋਏ ਸੋ ਜਾਏ। ਨਾਨਾ ਦਾ ਭਾਵ ਹੈ ਬੜੀ ਨਿਮਰਤਾ, ਬੜਾ ਛੋਟਾ, ਬਰੀਕੀ, ਨਿਮਰਤਾ ਧਾਰ ਲੈਣੀ, ਬੜੇ ਚੰਗੇ ਗੁਣ ਪੈਦਾ ਕਰ ਲੈਣੇ, ਆਤਮਾ ਪਵਿੱਤਰ ਹੋ ਜਾਣੀ। ਨਾਨਾ ਹੋਏ ਸੋ ਜਾਏ, ਇੰਨਾ ਬਰੀਕ ਹੋ ਜਾਵੇ, ਇੰਨੀ ਨਿਮਰਤਾ ਧਾਰ ਲਵੇ ਮਨ, ਫਿਰ ਕਿਤੇ ਉਹ ਇਸ ਦੁਆਰੇ ਨੂੰ ਪਾਰ ਕਰ ਸਕਦਾ ਹੈ। ਹਉਮੈ ਮਨ ਅਸਥੂਲ ਹੈ, ਕਿਉ ਕਰ ਵਿੱਚ ਦੇ ਜਾਏ। ਮਨ ਜਿਹੜਾ ਭਾਈ ਹਉਮੈ ਦੇ ਨਾਲ ਬਹੁਤ ਭਾਰੀ ਹੋਇਆ ਫਿਰਦਾ ਹੈ, ਬੜਾ ਵੱਡਾ ਬਣਿਆ ਫਿਰਦਾ ਹੈ। ਇਹ ਸਥੂਲ ਨਹੀਂ ਹੈ, ਅਸਥੂਲ ਹੈ, ਬਹੁਤ ਵੱਡਾ ਹੈ, ਆਪਣੇ ਆਪ ਨੂੰ ਭਾਰੀ ਬਣਿਆ, ਹਾਥੀ ਦਾ ਰੂਪ ਜਾਣੀ ਫਿਰਦਾ ਹੈ, ਹਾਥੀ ਬਣਿਆ ਫਿਰਦਾ ਹੈ। ਹਉਮੈ ਕਰਕੇ ਹੀ ਸਭ ਕੁਝ, ਇਹ ਸਭ ਕੁਝ ਵਿਗਾੜ ਪੈਂਦਾ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਬਸ ਸਭ ਤੋਂ ਵੱਡਾ ਰੋਗ ਮਨੁੱਖ ਦਾ ਹਉਮੈ ਹੈ। ਹਉਮੈ ਮਨ ਅਸਥੂਲ ਹੈ, ਹਉਮੈ ਕਰਕੇ, ਮੈਂ ਮੇਰੀ ਕਰਕੇ, ਆਹ ਗੱਲ ਮੈਨੂੰ ਪਤਾ ਹੈ, ਆਹ ਗੱਲ ਮੈਨੂੰ ਪਤਾ ਹੈ, ਉਹ ਗੱਲ ਮੈਨੂੰ ਪਤਾ ਹੈ। ਹਰ ਪਾਸੇ ਮੈਂ ਮੈਂ, ਨਿੱਕੀ ਜਿਹੀ ਗੱਲ ਤੋਂ ਲੈ ਕੇ ਵੱਡੀ ਗੱਲ ਤੱਕ ਮੈਂ ਮੇਰੀ ਵਿੱਚ ਹੈ। ਹਉਮੈ ਦੇ ਵਿੱਚ ਹੀ ਹੱਸਦਾ ਹੈ, ਹਉਮੈ ਵਿੱਚ ਹੀ ਰੋਂਦਾ ਹੈ। ਭਾਵ ਕਿ ਮਨੁੱਖ ਨੂੰ ਇੰਨੀ ਹਉਮੈ ਚਿੰਬੜੀ ਹੋਈ ਹੈ, ਮੁਕਤ ਦੁਆਰੇ ਤੇ ਕਿਵੇਂ ਪਾਰ ਹੋਵੇ? ਹਉਮੈ ਮਨ ਅਸਥੂਲ ਹੈ, ਇਹ ਮਨ ਹੈ ਜਿਹੜਾ ਹਉਮੈ ਦੇ ਨਾਲ ਐਡਾ ਵੱਡਾ ਭਾਰੀ ਅਸਥੂਲ ਹੋਇਆ ਪਿਆ, ਭਾਰੀ ਹੋਇਆ ਪਿਆ, ਵੱਡਾ ਆਕਾਰ ਬਣਾਈ ਫਿਰਦਾ ਹੈ। ਕਿਉ ਕਰ ਵਿੱਚ ਦੇ ਜਾਏ, ਉਹ ਮੁਕਤੀ ਦੇ ਵਿੱਚ ਦੀ, ਭਾਵ ਉਸ ਦੁਆਰੇ ਦੇ ਵਿੱਚ ਦੀ ਕਿਵੇਂ ਇਹ ਜਾਵੇ, ਕਿਵੇਂ ਇਹ ਪਾਰ ਹੋਵੇ। ਸਤਿਗੁਰ ਮਿਲਿਆ ਹਉਮੈ ਗਈ, ਜੋਤ ਰਹੀ ਸਭ ਆਇ। ਭਾਈ ਜੇ ਕਿਤੇ ਸਤਿਗੁਰ ਦੀ ਸਰਨੀ ਪੈ ਜਾਵੇ, ਗੁਰੂ ਦੀ ਗੱਲ ਮੰਨ ਲਵੇ, ਗੁਰੂ ਦੇ ਬਚਨ ਮੰਨ ਲਵੇ, ਤਾਂ ਕੀ ਹੁੰਦਾ ਭਾਈ? ਫਿਰ ਇਹਦੀ ਹਉਮੈ ਜਾਂਦੀ ਰਹਿੰਦੀ ਹੈ। ਫਿਰ ਕੀ ਹੁੰਦਾ ਹੈ? ਸਭ ਥਾਈਂ ਪਰਮੇਸ਼ਰ ਨਜ਼ਰ ਆਉਂਦਾ ਹੈ। ਪਰਮੇਸ਼ਰ ਤੂੰ ਹੀ ਕਰਾਉਣਾ ਹੈ, ਤੂੰ ਹੀ ਮੈਨੂੰ ਉਠਾਉਣਾ ਹੈ, ਤੂੰ ਹੀ ਮੈਨੂੰ ਪਾਠ ਕਰਾਉਣਾ ਹੈ, ਤੂੰ ਹੀ ਮੇਰੇ ਤੋਂ ਕਥਾ ਕਰਾਉਣਾ ਹੈ, ਤੂੰ ਹੀ ਮੇਰੇ ਤੋਂ ਸਭ ਕੰਮ ਕਰਾਉਣਾ ਹੈ। ਪਰਮੇਸ਼ਰ ਜਿੱਥੇ ਵੀ ਹੈ, ਉੱਥੇ ਤੂੰ ਹੀ ਹੈ। ਜਤ ਦੇਖਾਂ ਤਤ ਤੂੰ। ਜਦੋਂ ਗੁਰੂ ਮਿਲ ਜਾਂਦਾ ਹੈ ਤਾਂ ਹਰ ਪਾਸੇ ਗੁਰੂ ਦੀ ਕਿਰਪਾ ਨਜ਼ਰ ਆਉਂਦੀ ਹੈ, ਹਰ ਪਾਸੇ ਗੁਰੂ ਹੀ ਗੁਰੂ ਨਜ਼ਰ ਆਉਂਦਾ ਹੈ, ਤਾਂ ਹਉਮੈ ਚਲੀ ਜਾਂਦੀ ਹੈ। ਜੋਤ ਰਹੀ ਸਭ ਆਏ, ਸਾਰਿਆਂ ਵਿੱਚ ਪਰਮੇਸ਼ਰ ਦਿਸਦਾ ਹੈ ਤੇ ਅੰਤਰ ਆਪਣੀ ਆਤਮਾ ਵਿੱਚ ਪਰਮੇਸ਼ਰ ਦੀ ਜੋਤ ਦਾ ਪ੍ਰਕਾਸ਼ ਹੋ ਜਾਂਦਾ ਹੈ। ਇਹੋ ਜੀਉ ਸਦਾ ਮੁਕਤ ਹੈ, ਸਹਜੇ ਰਹਿਆ ਸਮਾਏ। ਜਦੋਂ ਹਉਮੈ ਚਲੀ ਗਈ, ਜਿਹੜਾ ਜੀਵ ਹੈ, ਇਹ ਜੀਵ ਰੂਪੀ ਆਤਮਾ ਹੈ, ਇਹ ਮਨ ਰੂਪ ਮਨ ਹੈ ਜਿਹੜਾ, ਇਹ ਮਨ ਹਉਮੈ ਦੇ ਨਾਲ ਭਰਿਆ ਹੋਇਆ, ਹਉਮੈ ਚਲੀ ਗਈ ਤਾਂ ਇਹ ਜੀਵ ਸਦਾ ਵਾਸਤੇ ਮੁਕਤ ਹੋ ਜਾਂਦਾ ਹੈ। ਸਹਜੇ ਰਹਿਆ ਸਮਾਏ, ਸਹਜੇ ਹੀ ਪਰਮੇਸ਼ਰ ਦੇ ਵਿੱਚ ਸਮਾ ਜਾਂਦਾ ਹੈ, ਸੱਚ ਵਿੱਚ ਸਮਾ ਜਾਂਦਾ ਹੈ। ਪਉੜੀ। ਪ੍ਰਭ ਸੰਸਾਰ ਉਪਾਈ ਕੈ ਵਸ ਆਪਣੇ ਕੀਤਾ। ਪਰਮੇਸ਼ਰ ਨੇ ਸਾਰਾ ਸੰਸਾਰ ਪੈਦਾ ਕੀਤਾ ਹੈ ਤੇ ਸਾਰਾ ਸੰਸਾਰ ਉਹਦੇ ਵਸ ਵਿੱਚ ਹੈ, ਉਹਦੀ ਮੁੱਠੀ ਵਿੱਚ ਹੈ, ਉਹਦੀ ਆਗਿਆ ਵਿੱਚ ਹੈ, ਉਹਦੇ ਹੁਕਮ ਵਿੱਚ ਹੈ। ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ। ਗਣਤੈ ਪ੍ਰਭੂ ਨ ਪਾਈਐ, ਦੂਜੈ ਭਰਮੀਤਾ। ਪ੍ਰਭੂ ਨੂੰ, ਪਰਮੇਸ਼ਰ ਨੂੰ ਗਿਣਤੀਆਂ ਮਿਣਤੀਆਂ ਦੇ ਨਾਲ, ਲੇਖੇ ਜੋਖੇ ਦੇ ਨਾਲ ਨਹੀਂ ਪਾਇਆ ਜਾਂਦਾ। ਉੱਥੇ ਤੇ ਆਪਣਾ ਆਪ ਗਵਾਉਣਾ ਪੈਂਦਾ ਹੈ। ਆਪ ਗਵਾਈਐ ਤਾਂ ਸੋ ਪਾਈਐ, ਔਰ ਕਿਛੀ ਚਤੁਰਾਈ। ਇਸ ਪ੍ਰਭੂ ਨੂੰ ਜੇ ਕੋਈ ਕਹੇ ਮੈਂ ਬਹੁਤ ਸੋਨਾ ਦਾਨ ਕਰਕੇ, ਬਹੁਤ ਕੁਝ ਦਾਨ ਕਰਕੇ ਜਾਂ ਬਹੁਤ ਤਪ ਜਪ ਤਪ ਕਰਕੇ ਪਰਮਾਤਮਾ ਨੂੰ ਪਾ ਲਵਾਂਗਾ, ਨਹੀਂ ਭਾਈ, ਐਸੀਆਂ ਗਿਣਤੀਆਂ ਮਿਣਤੀਆਂ ਦੇ ਨਾਲ ਪ੍ਰਭੂ ਨੂੰ ਕੋਈ ਨਹੀਂ ਪਾ ਸਕਦਾ। ਗਣਤੈ ਪ੍ਰਭੂ ਨਾ ਪਾਈਐ, ਦੂਜੈ ਭਰਮੀਤਾ। ਇਹ ਇਨਸਾਨ ਦਾ, ਮਨੁੱਖ ਦਾ, ਇਹ ਸੰਸਾਰ ਨਾਲ ਜੁੜਿਆ ਹੋਇਆ, ਹਉਮੈ ਨਾਲ ਜੁੜਿਆ ਹੋਇਆ, ਮੈਂ ਮੇਰੇ ਨਾਲ ਜੁੜਿਆ ਹੋਇਆ ਭਰਮ ਹੈ। ਸਤਿਗੁਰ ਮਿਲਿਆ ਜੀਵਤ ਮਰੈ, ਬੁਝ ਸੱਚ ਸਮੀਤਾ।
ਜੇ ਸਤਿਗੁਰੂ ਮਿਲਿਆ, ਪਰਮਾਤਮਾ ਦੇ, ਵਾਹਿਗੁਰੂ ਦੇ ਪਿਆਰੇ ਨਾਲ ਕਿਸੇ ਨਾਲ ਮੇਲ ਹੋ ਗਿਆ, ਸਤਿਗੁਰੂ ਨਾਲ ਮੇਲ ਹੋ ਗਿਆ, ਤਾਂ ਕੀ ਹੁੰਦਾ ਹੈ? ਇਹ ਜੀਵ ਜਿਉਂਦੇ ਹੀ ਮਰ ਜਾਂਦਾ ਹੈ। ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਗੁਰੂ ਨੂੰ ਆਪਣਾ ਆਪ ਦੇ ਦਿੰਦਾ ਹੈ ਤੇ ਆਪ ਮਰ ਜਾਂਦਾ ਹੈ, ਜਿਉਂਦੇ ਹੀ ਮਰ ਜਾਂਦਾ ਹੈ। ਸਤਿਗੁਰ ਮਿਲਿਆ ਜੀਵਤ ਮਰੈ, ਜਿਉਂਦਾ ਮਰ ਜਾਂਦਾ ਹੈ। ਜਿਉਂਦਾ ਮਰੇ ਬਿਨਾਂ ਪਰਮੇਸ਼ਰ ਦਾ ਰਸਤਾ, ਪਰਮੇਸ਼ਰ ਦਾ ਮਾਰਗ ਪ੍ਰਾਪਤ ਨਹੀਂ ਹੁੰਦਾ। ਸਤਿਗੁਰ ਮਿਲਿਆ ਜੀਵਤ ਮਰੈ, ਸਤਿਗੁਰੂ ਮਿਲ ਗਿਆ ਤਾਂ ਇਨਸਾਨ ਨੇ ਆਪਣਾ ਆਪ ਗੁਰੂ ਨੂੰ ਸੌਂਪ ਦਿੱਤਾ ਤੇ ਆਪਣੇ ਆਪ ਇਹ ਮਨ ਕਰਕੇ ਮਰ ਗਿਆ। ਬੁਝ ਸੱਚ ਸਮੀਤਾ, ਤੇ ਇਸ ਗੱਲ ਨੂੰ ਬੁੱਝ ਕੇ, ਗੁਰੂ ਦੀ ਬਖਸ਼ਿਸ਼ ਨੂੰ, ਗੁਰੂ ਦੇ ਹੁਕਮ ਨੂੰ ਬੁੱਝ ਕੇ ਸੱਚ ਵਿੱਚ ਸਮਾ ਜਾਂਦਾ ਹੈ। ਸਬਦੇ ਹਉਮੈ ਖੋਈਐ ਹਰ ਮੇਲ ਮਿਲੀਤਾ। ਸ਼ਬਦ ਕਰਕੇ ਹੀ ਗੁਰੂ ਸ਼ਬਦ ਦਿੰਦਾ ਹੈ, ਸਤਿਗੁਰੂ ਨਾਮ ਦਿੰਦਾ ਹੈ ਤੇ ਉਸ ਨਾਮ ਦੀ ਕਮਾਈ ਹੁੰਦੀ ਹੈ। ਜੋ ਨਾਮ ਦੀ ਕਮਾਈ ਹੁੰਦੀ ਹੈ ਭਾਈ, ਗੁਰਬਾਣੀ ਚ, ਗੁਰੂ ਜਪੁਜੀ ਸਾਹਿਬ ਚ ਗੁਰੂ ਮਹਾਰਾਜ ਫਰਮਾਉਂਦੇ ਨੇ, "ਭੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਆ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।" ਵਾਰ-ਵਾਰ ਜਪ ਕੇ, ਉਸ ਗੁਰੂ ਦੇ ਹੁਕਮ ਵਿੱਚ ਰਹਿ ਕੇ, ਉਸ ਨਾਮ ਨੂੰ, ਦਿੱਤੇ ਹੋਏ ਨਾਮ ਨੂੰ ਵਾਰ-ਵਾਰ ਜਪ ਕੇ, ਸਬਦੇ ਹਉਮੈ ਖੋਈਐ, ਗੁਰੂ ਦੇ ਹੁਕਮ ਨੂੰ ਬੁੱਝ ਕੇ, ਗੁਰੂ ਦੇ ਹੁਕਮ ਵਿੱਚ ਰਹਿ ਕੇ, ਨਾਮ ਜਪ ਕੇ, ਜਿਹੜੀ ਅੰਦਰ ਹਉਮੈ ਹੈ ਭਾਈ, ਇਹਨੂੰ ਖੋਇਆ ਜਾਂਦਾ ਹੈ, ਦੂਰ ਕੀਤਾ ਜਾਂਦਾ ਹੈ। ਹਰ ਮੇਲ ਮਿਲੀਤਾ, ਜਦੋਂ ਹਉਮੈ ਚਲੀ ਗਈ ਤਾਂ ਪਰਮੇਸ਼ਰ ਦੇ ਨਾਲ, ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਸਭ ਕਿਛ ਜਾਣੈ ਕਰੇ ਆਪ। ਫਿਰ ਇਹ ਸੋਝੀ ਪੈ ਜਾਂਦੀ ਹੈ ਭਾਈ, ਜਦੋਂ ਨਾਮ ਜਪ ਕੇ, ਭਗਤੀ ਕਰਕੇ ਮਨ ਨੀਵਾਂ ਹੋ ਜਾਂਦਾ ਹੈ, ਮਨ ਮਰ ਜਾਂਦਾ ਹੈ, ਫਿਰ ਇੰਜ ਲੱਗਦਾ ਹੈ ਵੀ ਪਰਮੇਸ਼ਰ ਸਾਰਾ ਕੁਝ ਆਪ ਹੀ ਕਰਦਾ ਹੈ, ਆਪ ਹੀ ਸਾਰਿਆਂ 'ਚ ਵਸਦਾ ਹੈ ਤੇ ਆਪ ਹੀ ਉਹ ਸਭ ਕਾਰਜ ਕਰਦਾ ਹੈ, ਆਪ ਹੀ ਕਾਰਜ ਕਰਾਉਣ ਵਾਲਾ ਹੈ। ਇਹ ਸੋਝੀ ਪੈ ਜਾਂਦੀ ਹੈ। ਸਭ ਕਿਛ ਜਾਣੈ ਕਰੇ ਆਪ, ਉਹ ਸਭ ਕੁਝ ਜਾਣਦਾ ਹੈ, ਸਾਰਿਆਂ ਮਨਾਂ ਦੀ, ਸਾਰਿਆਂ ਘਟ ਘਟ ਦੀ ਜਾਣਦਾ ਹੈ, ਸਭ ਦੀ ਜਾਣਦਾ ਹੈ ਭਾਈ ਪਰਮੇਸ਼ਰ, ਉਹ ਵੱਡਾ ਅੰਤਰਜਾਮੀ ਹੈ। ਸਭ ਕਿਛ ਜਾਣੈ ਕਰੇ ਆਪ, ਸਭ ਕੁਝ ਆਪ ਹੀ ਉਹ ਕਰਦਾ ਹੈ। ਆਪੇ ਵਿਗਸੀਤਾ, ਤੇ ਆਪਣੇ ਆਪ ਵਿੱਚ ਹੀ ਉਹ ਪ੍ਰਸੰਨ ਚਿੱਤ ਹੈ। ਸੋ ਇਸ ਕਰਕੇ ਭਾਈ ਸਾਨੂੰ ਬਾਣੀ ਸਮਝਾਉਂਦੀ ਹੈ, ਆਪਣੀ ਹਉਮੈ ਨੂੰ ਜੇ ਖੋਣਾ ਹੈ, ਵਿਕਾਰਾਂ ਤੋਂ ਦੂਰ ਹੋਣਾ ਹੈ, ਤਾਂ ਗੁਰੂ ਦੀ ਸ਼ਰਨ ਵਿੱਚ ਆਓ। ਗੁਰੂ ਦੀ ਸ਼ਰਨ ਵਿੱਚ ਆ ਕੇ ਆਪਣਾ ਮਨ ਤਨ ਕਰਕੇ ਗੁਰੂ ਨੂੰ ਸੌਂਪ ਦਿਓ। ਤੇ ਗੁਰੂ ਨੂੰ ਜਦੋਂ ਸੌਂਪ ਦੇਵਾਂਗੇ ਤਾਂ ਉਸ ਦੇ ਹੁਕਮ ਵਿੱਚ ਰਹਿ ਕੇ ਸ਼ਬਦ ਦੀ ਕਮਾਈ ਕਰਾਂਗੇ ਤਾਂ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਵੇਗਾ, ਜੋ ਸਭ ਕੁਝ ਕਰਨ ਵਾਲਾ ਹੈ, ਸਭ ਕੁਝ ਜਾਣਨ ਵਾਲਾ ਹੈ ਤੇ ਜੋ ਪ੍ਰਸੰਨ ਚਿੱਤ ਹੈ, ਉਹਦੇ ਨਾਲ ਮਿਲ ਕੇ ਇਹ ਮਨ ਵੀ ਸਭ ਕੁਝ ਜਾਣ ਜਾਵੇਗਾ, ਸਭ ਕੁਝ ਉਸ ਦੇ ਪਰਮੇਸ਼ਰ ਦੇ ਹੁਕਮ ਵਿੱਚ ਰਹਿ ਕੇ, ਉਹਦੇ ਭਾਣੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰੇਗਾ, ਤਾਂ ਇਹ ਪਰਮੇਸ਼ਰ ਦਾ ਰੂਪ ਹੋ ਜਾਵੇਗਾ। ਸੋ ਇਹ ਭਗਤ ਕਬੀਰ ਜੀ ਤੇ ਨਾਲ ਹੀ ਸ਼ਬਦ ਗੁਰੂ ਅਮਰਦਾਸ ਮਹਾਰਾਜ ਜੀ ਦਾ, ਇਹ ਦੋ ਸ਼ਬਦ ਨਾਲ ਵਿੱਚ ਇੱਕ ਇੱਕ ਹੁਕਮਨਾਮੇ ਦੇ ਵਿੱਚ ਹਨ। ਸਤਿਗੁਰਾਂ ਨੇ ਸਾਨੂੰ, ਗੁਰਬਾਣੀ ਨੇ ਸਾਨੂੰ ਪਰਮਾਤਮਾ ਦੇ ਨਾਲ ਜੁੜਨ ਦੀ ਵਿਧੀ ਦੱਸੀ ਹੈ। ਆਓ ਆਪਾਂ ਰਲ ਮਿਲ ਕੇ ਸਾਰੇ ਗੁਰਬਾਣੀ ਨੂੰ ਕਮਾਈਏ, ਨਾਮ ਨੂੰ ਕਮਾਈਏ ਤੇ ਗੁਰੂ ਵਾਲੇ ਬਣ ਕੇ ਪਰਮੇਸ਼ਰ ਦੇ ਪਿਆਰੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।